ਹੈਲੋ ਬਈ, ਆਪ ਸਭ ਸੇ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਤੇ ਮੇਰੀ ਸਾਰੀ YouTube family ਨੂੰ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ, ਹਨਾ। ਤੇ ਵੀ ਕੋਈ ਲਫ਼ਜ਼ ਹੀ ਨਹੀਂ ਹੈਗਾ ਮੇਰੇ ਕੋਲੇ ਬੋਲਣ ਨੂੰ ਤੁਹਾਡੇ ਲਈ। ਤੇ ਵੀ ਇੰਨਾ ਪਿਆਰ ਸਤਿਕਾਰ, ਹਨਾ, ਤੁਸੀਂ ਦੇ ਰਹੇ ਹੋ। ਤੇ ਜਿਉਂਦੇ ਵਸਦੇ ਰਹਿਣ ਮੇਰੇ ਭੈਣ, ਮੇਰੇ ਵੀਰ, ਹਨਾ, ਜੋ ਇੰਨੇ ਪਿਆਰ ਦੇਣ ਵਾਲੇ, ਹਨਾ। ਜੋ ਮੈਨੂੰ ਕਮੈਂਟ ਆਉਂਦੇ, ਬਹੁਤ ਸੋਹਣੇ ਕਮੈਂਟ ਆਉਂਦੇ ਨੇ, ਬਹੁਤ ਸੋਹਣੇ। ਜੋ ਮੈਂ ਲਾਈਵ 'ਚ ਹੁੰਦੀ ਹਾਂ ਉਦੋਂ ਮੇਰੇ ਭੈਣ, ਮੇਰੇ ਵੀਰ ਬਹੁਤ ਜ਼ਿਆਦਾ ਮੈਨੂੰ ਪਿਆਰ ਕਰ ਰਹੇ ਨੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ। ਵੀਰਾ, ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਚਲੋ ਕੁਛ ਕੁ ਅੱਜ ਆਪਾਂ ਗੱਲਾਂ ਕਰਦੇ ਹਾਂ, ਹਨਾ। ਨਾਲ ਨਾਲ ਨਾ ਮੈਂ ਕੱਪੜਿਆਂ ਦੀਆਂ ਤੈਹਾਂ ਲਾਉਂਦੀ ਹਾਂ ਤੇ ਨਾਲ ਨਾਲ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੀ ਹਾਂ। ਤੇ ਦੇਖੋ ਹਨਾ, ਅੱਜ ਮੈਂ ਜਦੋਂ ਲਾਈਵ ਹੋਈ ਨਾ, ਮੇਰਾ ਚਿੱਤ ਨਹੀਂ ਸੀ ਦੋ ਤਿੰਨ ਦਿਨਾਂ ਦਾ ਠੀਕ, ਮੈਂ ਬਿਮਾਰ ਚੱਲ ਰਹੀ ਹਾਂ ਤਿੰਨ ਚਾਰ ਦਿਨਾਂ ਦੀਆਂ। ਕੁਛ ਤਾਂ ਮੈਨੂੰ ਖੂਨ ਦੀ ਘਾਟ ਕਰਕੇ ਪ੍ਰੋਬਲਮ ਬਾਹਲੀ ਆ ਜਾਂਦੀ ਹੈ ਤੇ ਕੁਛ ਬਸ ਪ੍ਰੋਬਲਮ ਹੀ ਹੋ ਰਹੀ ਆ। ਤੇ ਸਾਰਿਆਂ ਨੇ ਜਿੰਨੇ ਅੱਜ ਮੇਰੇ ਲਾਈਵ 'ਚ ਮੇਰੇ ਭੈਣ ਭਾਈ ਆਏ ਨੇ, ਹਨਾ, ਸਾਰਿਆਂ ਨੇ ਆਉਣ ਸਾਰ ਇਹ ਚੀਜ਼ ਪੁੱਛੀ ਵੀ ਅੱਜ ਤੁਸੀਂ ਭੈਣੇ ਕੈਮਰੇ ਸਾਹਮਣੇ ਨਹੀਂ, ਅੱਜ ਭੈਣ ਤੁਸੀਂ ਕੈਮਰੇ ਸਾਹਮਣੇ ਨਹੀਂ। ਜਿਹਨੂੰ ਕਿਸੇ ਨੂੰ ਪਤਾ ਸੀ ਨਾ, ਸਾਰਿਆਂ ਨੇ ਇਹ ਚੀਜ਼ ਕਹੀ ਵੀ ਭੈਣੇ ਟੈਨਸ਼ਨ ਨਾ ਲੈ, ਅਸੀਂ ਤੇਰੇ ਨਾਲ ਆ, ਹਨਾ। ਭੈਣੇ ਦੇਖੋ ਕਿੰਨਾ ਪਿਆਰ, ਹਨਾ, ਮਿਲ ਰਿਹਾ ਗਾ। YouTube ਕਹਿ ਦਿੰਦੇ ਨੇ ਫਲਾਨਾ YouTube ਤੇ ਆ, ਧਮਕਾ YouTube ਤੇ, ਵੀ ਐਵੇਂ ਨਹੀਂ ਹੁੰਦਾ। YouTube ਕੋਈ ਸਾਰੇ ਚੈਨਲ ਐਵੇਂ ਨਹੀਂ ਹੁੰਦੇ ਵੀ ਕੋਈ ਐਵੇਂ ਚੈਨਲ ਹੁੰਦੇ ਆ, ਹਨਾ। ਦੁੱਖ ਸੁੱਖ ਲਈ ਵੀ ਚੈਨਲ ਬਣੇ ਹੋਏ ਨੇ, ਸਾਰੇ ਕਾਸੇ ਲਈ ਸ਼ੇਅਰ ਕਰਨ ਲਈ ਗੱਲਾਂ, ਹਨਾ। ਤੇ ਦੇਖੋ ਕਿੰਨਾ, ਹਨਾ, ਮੈਨੂੰ ਕਮੈਂਟ ਆਏ ਨੇ, ਬਹੁਤ ਸੋਹਣੇ ਕਮੈਂਟ ਕਰੇ ਨੇ ਮੇਰੇ ਭੈਣਾਂ ਭਾਈਆਂ ਨੇ। ਕੋਈ ਤਰਨ ਤਾਰਨ ਤੋਂ ਆ, ਇੱਥੋਂ ਅੰਮ੍ਰਿਤਸਰ ਤੋਂ ਵੀਰ, ਤੇ ਬਹੁਤ ਸੋਹਣਾ ਕਮੈਂਟ ਕਰਿਆ, ਕਹਿੰਦੇ ਭੈਣੇ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਸਭ ਠੀਕ ਹੋ ਜਾਊਗਾ। ਤੇ ਹੋਰ ਤਾਂ ਮੈਨੂੰ ਪਤਾ ਹੀ ਨਹੀਂ, ਯਾਦ ਹੀ ਨਹੀਂ ਮੇਰੇ, ਵੀ ਬਹੁਤ ਭੈਣ ਭਾਈਆਂ ਦੇ ਕਮੈਂਟ ਆ ਰਹੇ ਨੇ ਤੇ ਬਹੁਤ ਜ਼ਿਆਦਾ ਮੈਨੂੰ ਲਾਈਵ 'ਚ ਉਹਨਾਂ ਨੇ ਕਿਹਾ ਵੀ ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ, ਅਸੀਂ ਨਾਲ ਆ ਤੁਹਾਡੇ, ਹਨਾ, ਸਭ ਪਰਮਾਤਮਾ ਠੀਕ ਕਰੂ। ਵੀਰੇ, ਜਦੋਂ ਭੈਣ ਭਾਈਆਂ ਦੀਆਂ ਇੰਨੀਆਂ ਦੁਆਵਾਂ ਮਿਲਦੀਆਂ ਹੋਣ, ਹਨਾ, ਤੇ ਬੰਦਾ ਆਟੋਮੈਟਿਕ ਹੀ ਠੀਕ ਹੋ ਜਾਂਦਾ, ਟੈਨਸ਼ਨਾਂ 'ਚੋਂ ਬੰਦਾ ਨਿਕਲ ਜਾਂਦਾ, ਹਨਾ। ਟੈਨਸ਼ਨਾਂ ਨਾਲ ਹੀ ਬੰਦਾ ਬਿਮਾਰ ਹੁੰਦਾ ਗਾ, ਟੈਨਸ਼ਨ ਹੁੰਦੀ ਆ ਬੰਦੇ ਨੂੰ, ਬੰਦਾ ਟੈਨਸ਼ਨਾਂ ਨਾਲ ਹੀ ਬਿਮਾਰ ਹੁੰਦਾ। ਚਲੋ ਬਈ, ਮੈਂ ਤੁਹਾਡਾ ਬਹੁਤ ਧੰਨਵਾਦ ਕਰ ਰਹੀ ਹਾਂ, ਹਨਾ, ਇੰਨਾ ਪਿਆਰ ਸਤਿਕਾਰ ਦੇ ਰਹੇ ਹੋ ਮੈਨੂੰ ਤੁਸੀਂ। ਇੱਕ ਚੀਜ਼ ਹੈਗੀ ਆ, ਅਗਲਾ ਕਹਿ ਦਿੰਦਾ, ਹਨਾ, ਰਿਸ਼ਤੇਦਾਰ, ਰਿਸ਼ਤੇ ਖੂਨ ਦੇ ਹੁੰਦੇ ਆ। ਨਹੀਂ, ਰਿਸ਼ਤੇ ਖੂਨ ਦੇ ਨਹੀਂ ਹੁੰਦੇ।
ਰਿਸ਼ਤੇ ਦਿਲਾਂ ਦੇ ਵੀ ਬਹੁਤ ਵਧੀਆ ਹੁੰਦੇ ਨੇ, ਹੈ ਨਾ। ਅਨਮੋਲ ਰਿਸ਼ਤੇ ਨੇ ਦਿਲਾਂ ਦੇ, ਜਿਹਨੇ ਕਿਸੇ ਨੇ ਨਿਭਾਉਣੇ ਨੇ। ਕੋਈ ਖੂਨ ਨਾਲ ਰਿਸ਼ਤਾ ਨਹੀਂ ਹੁੰਦਾ ਵੀ ਆਪਣਾ ਖੂਨ ਦਾ ਹੀ ਰਿਸ਼ਤਾ ਹੁੰਦਾ ਇਕੱਲਾ, ਨਹੀਂ, ਰਿਸ਼ਤੇ ਹੋਰ ਵੀ ਬਹੁਤ ਹੁੰਦੇ ਆ, ਦਿਲ ਦੇ ਨੇੜੇ ਵੀ ਰਿਸ਼ਤੇ ਬਹੁਤ ਜ਼ਿਆਦਾ ਨੇ, ਹੈ ਨਾ। ਦੇਖੋ ਕਿੰਨੀਆਂ ਭੈਣਾਂ, ਕਿੰਨੇ ਵੀਰ, ਕਿੰਨਾ ਪਿਆਰ ਸਤਿਕਾਰ। ਮੈਂ ਕਹਿੰਦੀ ਹਾਂ ਵੀ ਮੈਂ ਕਦੇ ਇਹ ਚੀਜ਼ ਸੋਚੀ ਵੀ ਨਹੀਂ ਸੀ ਵੀ ਮੈਨੂੰ ਇੰਨਾ ਪਿਆਰ ਮਿਲੂਗਾ ਕਦੇ, ਹੈ ਨਾ। ਅਤੇ ਜੇ ਮੈਂ YouTube 'ਤੇ ਆਈ, ਮੈਂ ਆਈ ਸੀ YouTube 'ਤੇ ਵੀ ਚਲੋ ਹੈ ਨਾ, ਭੈਣਾਂ ਭਾਈਆਂ ਨਾਲ ਗੱਲਾਂ ਬਾਤਾਂ ਕਰਕੇ ਟਾਈਮ ਲੰਘ ਜਾਂਦਾ, ਹੈ ਨਾ। YouTube ਦਾ ਕਾਰਨ ਮੇਰਾ ਇਹ ਸੀ ਆਉਣ ਦਾ, ਬਹੁਤ ਟੈਨਸ਼ਨ ਪੈ ਰਹੀ ਸੀ ਦਿਮਾਗ 'ਤੇ ਵੀ ਮੈਂ YouTube 'ਤੇ, ਮੈਨੂੰ ਫਿਰ ਜਦੋਂ ਮੈਂ ਇੱਕ ਦੋ ਵੀਡੀਓ ਬਣਾਈਆਂ, ਮੈਨੂੰ ਵਧੀਆ ਉਹਨਾਂ ਦਾ ਉਹ ਲੱਗਿਆ ਵੀ ਵਧੀਆ ਵੀਡੀਓ, ਮੈਨੂੰ ਪਿਆਰ ਸਤਿਕਾਰ ਦਿੱਤਾ। ਫਿਰ ਮੈਨੂੰ ਇੱਕ ਦੋ ਭੈਣਾਂ ਜਿਹੜੀਆਂ ਨਾਲ ਚੈਨਲ ਵਾਲੀਆਂ ਭੈਣਾਂ ਨਾਲ ਮੇਰੀ ਕੋਈ ਗੱਲਬਾਤ ਹੋਈ, ਹੈ ਨਾ, ਉਹ ਮੈਨੂੰ ਕਹਿੰਦੀਆਂ ਵੀ ਭੈਣੇ ਟੈਨਸ਼ਨ ਨਾ ਲੈ ਤੂੰ ਕਿਸੇ ਗੱਲ ਦੀ, ਵੀ ਤੁਸੀਂ ਲਾਈਵ ਚਲਾ ਲਿਆ ਕਰੋ। ਮੈਂ ਸੋਚਿਆ ਵੀ ਹੈ ਨਾ ਲਾਈਵ ਕੀ ਕਹੂ ਕੋਈ, ਕਿਵੇਂ ਕਹੂ, ਜਾਂ ਐਂ ਜਾਂ ਫਲਾਨਾ ਨਾ ਵੀ ਫਲਾਨਾ ਕਹੂ ਵੀ ਇਹ ਲਾਈਵ ਚਲਾਈ ਬੈਠੀ ਆ, ਲਾਈਵ 'ਤੇ ਗੱਲਾਂ ਕਰਦੀ ਹੈ। ਮੈਂ ਇਹ ਚੀਜ਼ ਸੋਚੀ, ਹੈ ਨਾ, ਦੋ ਕੁ ਦਿਨ ਤਾਂ ਮੈਂ ਸੋਚਦੀ ਰਹੀ ਵੀ ਮੈਂ ਲਾਈਵ 'ਤੇ ਨਹੀਂ ਆਉਣਾ ਹੈਗਾ। ਮੈਂ ਦੋ ਕੁ ਦਿਨਾਂ ਬਾਅਦ ਫਿਰ ਮੈਂ ਪਹਿਲੇ ਦਿਨ ਮੈਂ 5-7 ਕੁ ਮਿੰਟ ਲਾਈਵ ਹੋਈ, ਇੰਨਾ ਪਿਆਰ ਸਤਿਕਾਰ ਮਿਲਿਆ ਮੈਨੂੰ ਬਹੁਤ ਜ਼ਿਆਦਾ ਭੈਣਾਂ ਭਾਈਆਂ ਦਾ, ਹੈ ਨਾ। ਫਿਰ ਮੈਨੂੰ ਉਹ ਐਂ ਜੇ ਫੀਲ ਹੋਇਆ ਆਪਦੇ ਆਪ ਨੂੰ ਵੀ ਇੰਨਾ ਪਿਆਰ, ਹੈ ਨਾ। ਫਿਰ ਮੈਂ ਲਾਈਵ ਚਲਾਉਣਾ ਸ਼ੁਰੂ ਕਰਤਾ, ਹੈ ਨਾ। ਚਲੋ ਕੁਛ ਦਿਮਾਗ ਤੋਂ ਵੀ ਟੈਨਸ਼ਨਾਂ ਲਈਆਂ, ਭੈਣ ਭਾਈਆਂ ਨਾਲ ਗੱਲਾਂ ਬਾਤਾਂ ਕਰਦੇ ਆ, ਭੈਣ ਭਾਈ ਗੱਲਾਂ ਬਾਤਾਂ ਕਰਦੇ ਨੇ। ਅਤੇ ਦੇਖੋ ਅੱਜ ਮੇਰਾ ਪਤਾ ਲੱਗਿਆ ਵੀ ਤੁਸੀਂ ਅੱਜ ਬਿਮਾਰ ਹੋ, ਹੈ ਨਾ, ਕੱਲ੍ਹ 3-4 ਦਿਨਾਂ ਤੋਂ ਬਿਮਾਰ ਚੱਲ ਰਹੇ ਹੋ, ਅਤੇ ਲਾਈਵ ਮੈਂ ਜ਼ਰੂਰ ਲਾ ਦਿੰਦੀ ਹਾਂ, ਪਰ ਮੈਂ ਨਾ ਗੱਲਾਂ ਥੋੜ੍ਹਾ ਜਿਹਾ ਘੱਟ ਕਰਦੀ ਹਾਂ, ਸਾਈਡ 'ਤੇ ਹੋ ਜਾਂਦੀ ਹਾਂ, ਅਤੇ ਵੀ ਮੈਨੂੰ ਦਿੱਕਤ ਜਿਹੀ ਆਉਂਦੀ ਆ, ਤਾਂ ਕਰਕੇ। ਵਿਚਾਰੇ ਫੇਰ ਵੀ ਦੇਖੋ ਲਾਈਵ ਨਾ ਇਕੱਲਾ ਚੱਲੀ ਜਾਂਦਾ, ਇਕੱਲੇ ਹੀ ਗੱਲਾਂ ਕਰੀ ਜਾਂਦੇ ਨੇ, ਇਕੱਲੇ ਹੀ ਗੱਲਾਂ ਕਰੀ ਜਾਂਦੇ ਨੇ। ਵੀ ਇੰਨਾ ਪਿਆਰ ਸਤਿਕਾਰ ਮੈਂ ਕਦੇ ਸੋਚਿਆ ਨਹੀਂ ਸੀ ਮਨ 'ਚ ਵੀ ਮੈਨੂੰ ਇੰਨਾ ਪਿਆਰ ਸਤਿਕਾਰ YouTube 'ਤੇ ਮਿਲੂਗਾ, ਹੈ ਨਾ। ਜਿੰਨੇ ਵੀ YouTube 'ਤੇ ਮੇਰੇ ਭੈਣ ਭਾਈ ਨੇ, ਬਹੁਤ ਜ਼ਿਆਦਾ ਮੈਨੂੰ ਪਿਆਰ ਦੇ ਰਹੇ ਨੇ। ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ, ਹੈ ਨਾ। ਜਦੋਂ ਮੇਰਾ ਮਨ ਔਖਾ ਹੁੰਦਾ ਗਾ ਨਾ, ਫਿਰ ਮੈਂ ਨਿਗਾਹ ਮਾਰ ਲੈਂਦੀ ਹਾਂ ਵੀ ਹਾਂ, ਮੇਰੀ YouTube family ਹੈਗੀ ਆ ਮੈਨੂੰ ਇੰਨਾ ਪਿਆਰ ਕਰਨ ਵਾਲੀ, ਹੈ ਨਾ। YouTube ਬਹੁਤ ਵਧੀਆ ਚੀਜ਼ ਹੈ। ਮੈਂ ਕਹਿੰਦੀ ਹਾਂ YouTube ਮੇਰੇ ਵਰਗੀਆਂ ਭੈਣਾਂ ਜਿਹੜੀਆਂ ਔਖੀਆਂ ਨਾ, ਵਿੱਚ ਕਮੈਂਟ ਵੀ ਆਉਂਦੇ ਨੇ ਵੀ ਭੈਣੇ ਮੈਂ ਵੀ ਤੇਰੇ ਵਰਗੀ ਹਾਂ, ਮੈਂ ਵੀ ਭੈਣੇ ਤੇਰੇ ਵਾਂਗੂ ਟਾਈਮ ਪਾਸ ਕਰਦੀ ਹਾਂ, ਮੈਂ ਵੀ ਭੈਣੇ ਤੇਰੇ ਵਰਗੀ ਹਾਂ। ਮੈਂ ਉਹ ਭੈਣਾਂ ਨੂੰ ਜ਼ਰੂਰ ਸੁਨੇਹਾ ਲਾਉਂਦੀ ਹਾਂ, ਭੈਣੇ ਲੋਕਾਂ ਕਹਿੰਦੇ ਹੁੰਦੇ ਨੇ, ਹੈ ਨਾ, ਆਰੀ ਦੇ ਦੰਦੇ ਇੱਕ ਪਾਸੇ ਹੁੰਦੇ ਨੇ, ਲੋਕਾਂ ਦੇ ਦੋਨਾਂ ਪਾਸੇ ਹੁੰਦੇ ਨੇ। ਲੋਕ ਕੁਛ ਨਹੀਂ, ਜੇ ਅੰਦਰ ਵੜ ਕੇ ਬਹਿ ਜਾਂਗੇ ਤਾਂ ਨਹੀਂ ਲੋਕ ਰਹਿਣ ਦਿੰਦੇ, ਜੇ ਆਪਾਂ ਕੋਈ ਕੰਮ ਕਰਾਂਗੇ ਤਾਂ ਨਹੀਂ, ਬੁੜੀ ਨੂੰ ਤਾਂ ਨਾਲੇ ਊਂ ਹੀ ਨਹੀਂ ਜੀਣ ਦਿੰਦੇ ਲੋਕ, ਹੈ ਨਾ। ਬੁੜੀ ਚੀਜ਼ ਹੀ ਇਹੋ ਜਿਹੀ ਆ। ਅਤੇ ਪਰ ਮੇਰੀਆਂ ਭੈਣਾਂ ਜਿਹੜੀਆਂ ਮੈਨੂੰ ਐਂ ਕਹਿੰਦੀਆਂ ਵੀ ਭੈਣੇ ਅਸੀਂ ਵੀ ਐਂ ਟਾਈਮ ਪਾਸ ਕਰਦੇ ਹਾਂ, ਹੈ ਨਾ, ਵੀ ਟੈਨਸ਼ਨਾਂ 'ਚ ਪਏ ਰਹਿੰਦੇ ਹਾਂ ਸਾਰਾ ਦਿਨ। ਮੇਰੀ ਹੱਥ ਬੰਨ੍ਹ ਕੇ ਮੇਰੀਆਂ ਭੈਣਾਂ ਨੂੰ ਬੇਨਤੀ ਆ, ਜਿਹੜੀਆਂ ਮੇਰੀਆਂ ਭੈਣਾਂ ਮੇਰੇ ਵਰਗੀਆਂ ਨੇ, ਸਾਰੀਆਂ ਭੈਣਾਂ ਨੂੰ ਮੈਂ, ਉਹ ਕਮੈਂਟਾਂ ਕਰਦੀਆਂ ਨੇ ਮੈਨੂੰ, ਲਾਈਵ 'ਚ ਵੀ ਬਹੁਤ ਆਉਂਦੀਆਂ ਵੀ ਭੈਣੇ ਮੇਰੀ ਜ਼ਿੰਦਗੀ ਵੀ ਇੱਦਾਂ ਤੇਰੇ ਵਰਗੀ, ਭੈਣੇ ਮੇਰੀ ਜ਼ਿੰਦਗੀ ਵੀ ਤੇਰੇ ਵਰਗੀ ਹੈ ਨਾ। ਮੈਂ ਸਾਰੀਆਂ ਭੈਣਾਂ ਨੂੰ ਇਹ ਸੁਨੇਹਾ ਦਿੰਦੀ ਹਾਂ ਵੀ ਭੈਣੇ ਕਿਸੇ ਦੀ ਟੈਨਸ਼ਨ ਨਾ ਲਓ, ਕਿਸੇ ਦੀ ਪਰਵਾਹ ਨਾ ਕਰੋ, ਹੈ ਨਾ। ਆਪਦੇ ਬੱਚਿਆਂ ਕਨੀ ਧਿਆਨ ਦਿਓ। ਜਦੋਂ ਆਪਣੇ ਬੱਚਿਆਂ ਦਾ ਆਪਾਂ ਨੂੰ ਸਾਥ, ਆਪਾਂ ਨੂੰ ਕਿਸੇ ਦਾ, ਆਪਾਂ ਕਿਹੜਾ ਕੋਈ ਗਲਤ ਕਹਿੰਦੇ ਹਾਂ ਕਿਸੇ ਨੂੰ, ਗਲਤ ਕਮੈਂਟ ਨਹੀਂ, ਗਲਤ ਕੁਛ ਬੋਲਦੇ ਨਹੀਂ, ਗਲਤ ਆਪਾਂ ਕਹਿੰਦੇ ਨਹੀਂ, ਗਲਤ ਕਿਸੇ ਨੂੰ ਸਿੱਖਿਆ ਨਹੀਂ ਦਿੰਦੇ, ਹੈ ਨਾ। ਆਹੀ ਆ ਗੱਲਾਂ ਬਾਤਾਂ ਕਰ ਲੈਂਦੇ ਭੈਣ ਭਾਈਆਂ ਨਾਲ, ਮਨ ਹੌਲਾ ਹੋ ਜਾਂਦਾ। ਮੇਰੀਆਂ ਭੈਣਾਂ ਕਈ ਆਈਆਂ ਸੀ, ਮੈਂ ਹੁਣ ਨਾਂ ਨਹੀਂ, ਚਲੋ ਮੈਂ ਨਾ ਨਾਂ ਵੀ ਲਿਖਿਆ ਕਰੂੰਗੀ ਫਿਰ ਵੀਡੀਓ 'ਚ, ਆਪਾਂ ਨਾਂ ਵੀ ਬੋਲਿਆ ਕਰਾਂਗੇ ਭੈਣਾਂ ਦੇ। ਵੀ ਭੈਣੋ ਮੈਂ ਤੁਹਾਨੂੰ ਕਹਿੰਦੀ ਹਾਂ ਵੀ YouTube 'ਤੇ ਆਓ, ਤੁਹਾਡੀ ਟੈਨਸ਼ਨ ਲਹੂ ਦਿਮਾਗ ਤੋਂ। ਅਤੇ ਪਰ ਟੈਨਸ਼ਨ ਤਾਂ ਨਹੀਂ ਲਹਿੰਦੀ, ਪਰ ਲਹਿ ਜਾਂਦੀ ਹੈ, ਹੈ ਨਾ ਕੁਛ, ਜਦੋਂ ਭੈਣ ਭਾਈ ਇੰਨਾ ਪਿਆਰ ਸਤਿਕਾਰ ਦੇ ਰਹੇ ਨੇ। ਹੁਣ ਇੱਕ ਆਪਾਂ ਐਂ ਸਮਝਦੇ ਹਾਂ, ਜਿਹੜੀ YouTube family ਆ ਸਾਰੀ, ਜਦੋਂ ਮੈਨੂੰ ਐਵੇਂ ਲੱਗਦਾ ਹੁੰਦਾ ਗਾ ਵੀ ਇਹ ਮੇਰੀ ਸਾਰੀ YouTube family ਆ ਜਿਹੜੀ, ਮੈਨੂੰ ਘਰ ਪਰਿਵਾਰ ਵਾਂਗੂ ਲੱਗਦਾ। ਜਦੋਂ ਮੈਂ ਸਵੇਰੇ ਉੱਠਦੀ ਹਾਂ ਪਹਿਲਾਂ, ਹੈ ਨਾ, ਬਾਬੇ ਦਾ ਸ਼ੁਕਰਾਨਾ ਇਹੀ ਕਰਦੀ ਹਾਂ ਵੀ ਹੇ ਮੇਰਾ ਮਾਲਕਾ, ਮੇਰੀ ਸਾਰੀ YouTube family ਤੰਦਰੁਸਤ ਹੋਵੇ, ਸਵੇਰੇ ਹੱਸਦੇ ਖੇਡਦੇ ਉੱਠਣ, ਹੈ ਨਾ, ਫਿਰ ਮੇਰੇ ਨਾਲ ਗੱਲਾਂ ਬਾਤਾਂ ਕਰਨ, ਹੈ ਨਾ। ਜਦੋਂ ਇੱਕ ਦੋ ਜਾਣਾ ਵਿੱਚੋਂ ਆਉਂਦੇ ਨਹੀਂ ਹੈਗੇ, ਜਿਹੜੇ ਬਣੇ ਹੋਏ ਨੇ ਵਧੀਆ ਆਪਣੇ ਨਾਲ ਵਿਚਾਰੇ, ਫਿਰ ਮੈਨੂੰ ਐਂ ਜਿਹੀ ਟੈਨਸ਼ਨ ਹੁੰਦੀ ਆ ਵੀ ਅੱਜ ਫਲਾਨਾ ਨਹੀਂ ਆਇਆ, ਅੱਜ ਫਲਾਨੀ ਭੈਣ ਨਹੀਂ ਆਈ, ਹੈ ਨਾ। ਫਿਰ ਬਹੁਤ ਐਂ ਟੈਨਸ਼ਨ ਜਿਹੀ ਹੁੰਦੀ ਆ। ਅਤੇ ਮੇਰੀਆਂ ਭੈਣਾਂ ਕਿਸੇ ਦਾ ਪਰਵਾਹ ਨਾ ਕਰੋ, ਹੈ ਨਾ। ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ, ਅੰਦਰ ਵੜ ਕੇ ਬੈਠੀਆਂ ਰਹੋਗੀਆਂ ਤਾਂ ਨਹੀਂ ਦਿੰਦਾ, ਕੰਮ ਕਰੋਗੀਆਂ ਤਾਂ। ਆਪਾਂ ਆਪਦੇ ਬੱਚੇ ਪਾਲਣੇ ਨੇ ਅਤੇ ਆਪਾਂ ਤਕੜੇ ਹੋ ਕੇ ਬੱਚੇ ਪਾਲਣਾ ਪਊਗਾ। ਕਿਸੇ ਦੀ ਪਰਵਾਹ ਨਾ ਕਰਿਆ ਕਰੋ ਮੇਰੀਆਂ ਭੈਣਾਂ, ਅਤੇ ਜੋ ਵੀ ਮਨ ਕਰਦਾ ਉਹ ਕਰੋ, ਹੈ ਨਾ। ਹੁਣ ਫਿਰ ਬੁੜੀ ਮੇਰੀ ਗੱਲ ਸੁਣੋ ਵੀ ਆਪਾਂ ਫਿਰ ਆਪਾਂ ਕਿਹੜਾ ਮਰ ਜਾਈਏ ਹੁਣ, ਹੈ ਨਾ। ਲੋਕ ਨਹੀਂ ਕਿਸੇ ਨੂੰ ਬਖਸ਼ਦੇ। ਜੇ ਆਪਾਂ ਕਹੀਏ ਵੀ ਲੋਕ ਕਿਸੇ ਨੂੰ ਬਖਸ਼ਦੇ, ਨਹੀਂ ਕੋਈ ਬਖਸ਼ਦਾ ਕਿਸੇ ਨੂੰ, ਕਿਸੇ ਨੂੰ ਨਹੀਂ ਕੋਈ ਬਖਸ਼ਦਾ ਹੈਗਾ, ਹੈ ਨਾ। ਵੀ ਸਾਰੀਆਂ ਮੇਰੀਆਂ ਭੈਣਾਂ YouTube ਕੁਛ ਨਹੀਂ ਹੁੰਦਾ, ਚਲਾਓ ਤੁਸੀਂ YouTube ਚਲਾ ਲਓ, ਹੈ ਨਾ। ਵਧੀਆ ਗੱਲਾਂ ਬਾਤਾਂ ਨਾਲ ਟਾਈਮ ਲੰਘਦਾ ਮੇਰੀਆਂ ਭੈਣਾਂ, ਤੁਹਾਡਾ ਟਾਈਮ ਲੰਘਿਆ ਕਰੂ ਮੇਰੇ ਵਾਂਗੂ, ਹੈ ਨਾ। ਜਿਹੜਾ ਬੰਦਾ ਹੁੰਦਾ ਔਖਾ ਉਹਨੂੰ ਔਖੇ ਆਉਂਦੇ, ਪਰ ਆਉਂਦੇ ਮੇਰੇ ਜਿੰਨੇ ਵੀ ਮੇਰੇ YouTube 'ਤੇ ਆਏ ਨੇ ਭੈਣ ਭਾਈ, ਸਾਰੇ ਮੇਰੀਆਂ ਭੈਣਾਂ, ਮੇਰੇ ਵੀਰ, ਹੈ ਨਾ, ਇਹੋ ਜਿਹੇ ਆਏ ਨੇ, ਹੈ ਨਾ। ਕੋਈ ਕਿਸੇ ਪਾਸੇ ਔਖਾ, ਕੋਈ ਕਿਸੇ ਪਾਸੇ, ਸਾਰੇ ਮੇਰੇ ਨਾਲ ਇਹੀ ਗੱਲਾਂ ਕਰਦੇ ਨੇ, ਇਹੀ ਪ੍ਰੋਬਲਮ ਆ ਸਾਰੇ ਭੈਣ ਭਾਈਆਂ ਨੂੰ। ਅਤੇ ਅੱਜ ਮੈਂ ਤੁਹਾਡੇ ਨਾਲ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਮੇਰੇ ਮਨ ਨੂੰ ਖੁਸ਼ੀ ਵੀ ਬਹੁਤ ਹੋਈ, ਹੈ ਨਾ, ਜਦੋਂ ਮੈਨੂੰ ਸਾਰੇ ਆ ਪੁੱਛਿਆ ਵੀ ਭੈਣੇ ਅੱਜ ਤੂੰ ਲਾਈਵ 'ਤੇ ਨਹੀਂ ਹੈਗੀ, ਅੱਜ ਕਿਵੇਂ ਸ਼ਾਂਤੀ ਪਈ ਹੈ ਭੈਣੇ, ਲਾਈਵ 'ਤੇ ਨਹੀਂ ਹੈਗੀ। ਭੈਣੇ ਲਾਈਵ 'ਤੇ ਤਾਂ ਮੈਂ ਹੈਗੀ ਸੀ, ਪਰ ਮੈਂ ਸਾਈਡ 'ਤੇ ਪਈ ਸੀ, ਮੇਰਾ ਚਿੱਤ ਨਹੀਂ ਸੀ ਠੀਕ। ਅੱਜ ਮੈਂ ਲਾਈਵ ਸਾਹਮਣੇ ਹੋਈ ਨਹੀਂ ਹੈਗੀ।
ਬਹੁਤ ਟੈਨਸ਼ਨ ਕਰੀ ਮੇਰੀ ਸਾਰੇ ਭੈਣ ਭਾਈਆਂ ਨੇ, ਕਮੈਂਟ ਵੀ ਬਹੁਤ ਕਰੇ ਨੇ ਵੀ ਭੈਣੇ ਕੋਈ ਗੱਲ ਨਹੀਂ ਹੈ ਨਾ, ਰੱਬ 'ਤੇ ਭਰੋਸਾ ਰੱਖ, ਸਭ ਕੁਛ ਠੀਕ ਆ। ਵੀਰੇ, ਆਪਣਾ ਤਾਂ ਰੱਬ 'ਤੇ ਭਰੋਸਾ, ਇਹ ਰੱਬ ਹੀ ਪਾਉਂਦਾ, ਰੱਬ ਹੀ ਕਢਾਉਂਦਾ, ਰੱਬ 'ਤੇ ਭਰੋਸਾ। ਕੁਛ ਮੈਨੂੰ ਤੁਹਾਡਾ ਭੈਣ ਭਾਈਆਂ ਦਾ ਤਾਂ ਬਹੁਤ ਜ਼ਿਆਦਾ ਭਰੋਸਾ ਮਿਲਿਆ। ਮੈਨੂੰ ਐਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਮੈਂ ਹੁਣ ਚੱਲ ਰਿਹਾ ਸੀ ਨਾ ਮੇਰਾ, ਅਤੇ ਮੈਨੂੰ ਐਂ ਲੱਗਦਾ ਸੀ ਵੀ ਮੈਂ 2-4 ਮਹੀਨਿਆਂ 'ਚ ਪਾਗਲ ਹੋ ਜੂੰਗੀ, ਦਿਮਾਗ 'ਤੇ ਉਹੀ ਰੀਲ ਚੜ੍ਹੀ ਜਾਣੀ, ਰੀਲ ਚੜ੍ਹੀ ਜਾਣੀ ਹੈ ਨਾ। ਇਹ ਕੋਈ ਫਿਰ ਮੈਂ ਸੋਚਿਆ ਵੀ ਕੋਈ ਇਹੋ ਜਿਹੀ ਚੀਜ਼ ਹੋਵੇ ਜਿਹੜੀ ਮੈਂ ਨਾ ਆਪਦੇ ਆਪ 'ਚ ਬਿਜੀ ਰਹਾਂ ਹੈ ਨਾ, ਮੈਨੂੰ ਕਿਸੇ ਗੱਲ ਦਾ ਹੋਰ ਪਾਸੇ ਧਿਆਨ ਨਾ ਹੋਵੇ। ਅਤੇ ਦੇਖੋ, ਕੰਮ ਵੀ ਕਰਦੇ ਹਾਂ, ਕੰਮ ਤਾਂ ਚਲੋ ਕਰਨੇ ਨੇ ਆਪਾਂ ਆਪਦੇ ਘਰ ਦੇ ਹੈ ਨਾ, ਪਰ ਕੰਮਾਂ 'ਚ ਵੀ ਨਹੀਂ ਆਪਾਂ ਇੰਨੇ ਬਿਜੀ ਰਹਿ ਸਕਦੇ ਹੈ ਨਾ। ਅਤੇ ਮੈਂ ਸੋਚਿਆ ਵੀ ਮੈਂ ਕਿਹਾ ਜੇ ਜਦੋਂ ਮੈਂ ਭੈਣਾਂ ਦੀਆਂ ਵੀਡੀਓ ਵੂਡੀਓ ਨਾਟਕ ਦੇਖਦੀ, ਮੈਨੂੰ ਐਂ ਲੱਗਦਾ ਵੀ ਕਿੰਨਾ ਪਿਆਰ ਦੇ ਰਹੇ ਨੇ ਹੈ ਨਾ ਲੋਕ, ਭੈਣ ਭਾਈ ਸਾਰੇ ਕਿੰਨਾ ਸਾਥ ਅਤੇ ਪਿਆਰ ਦੇ ਰਹੇ ਨੇ ਹੈ ਨਾ। ਮੈਂ ਕਿਹਾ ਇਹ ਕਿਉਂ ਨਾ ਚਲਾਵਾਂ। ਹੁਣ ਮੈਨੂੰ ਐਂ ਲੱਗਦਾ ਸੀ ਵੀ ਜੇ ਮੈਂ ਸਾਰਾ ਦਿਨ ਨਾ ਕਿਸੇ ਚੀਜ਼ 'ਚ ਬਿਜੀ ਰਹਾਂ। ਹੁਣ ਚਲੋ ਮੈਂ YouTube 'ਚ ਨਾ ਬਿਜੀ ਰਹਿੰਦੀ ਹਾਂ, ਜਿੰਨਾ ਚਿਰ ਲਾਈਵ ਆਉਣਾ ਹੁੰਦਾ ਲਾਈਵ ਹੋ ਜਾਂਦੇ ਹਾਂ, ਚੱਲ ਵਿਹਲੇ ਹੁੰਦੇ ਹਾਂ ਨਾ, ਹੋਰ ਭੈਣਾਂ ਭਾਈਆਂ ਦੀ ਲਾਈਵਾਂ 'ਤੇ ਜਾ ਕੇ ਗੱਲਾਂ ਬਾਤਾਂ ਕਰ ਆਉਂਦੇ ਹਾਂ, ਇੰਨੇ ਨਾਲ ਟਾਈਮ ਲੰਘ ਜਾਂਦਾ। ਵੀ ਮੈਨੂੰ ਐਂ ਲੱਗਦਾ ਸੀ ਵੀ ਜਿੰਨੀ ਵੀ ਮੈਥੋਂ ਆਪਦੀ ਜ਼ਿੰਦਗੀ ਬਿਜੀ ਹੁੰਦੀ ਹੈ ਵੀ ਮੈਂ ਬਿਜੀ ਰੱਖਾਂ। ਅਤੇ ਚਲੋ ਮੈਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਮੇਰੇ ਭੈਣਾਂ ਭਾਈਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ। ਅਤੇ ਵੀ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ, ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਮੇਰੇ ਮਨ ਨੂੰ ਵੀ ਮੈਨੂੰ ਇੰਨਾ ਮੇਰੇ ਭੈਣ ਭਾਈ ਪਿਆਰ ਦੇ ਰਹੇ ਨੇ ਯੂਟਿਊਬਰ ਬਹੁਤ ਜ਼ਿਆਦਾ। ਵੀਰੇ, ਐਂ ਬਣੇ ਰਹੋ ਮੇਰੇ ਨਾਲ, ਤੁਹਾਡੇ ਸਾਥ ਦੀ ਲੋੜ ਹੈ ਮੈਨੂੰ ਹੈ ਨਾ। ਅਤੇ ਬਸ ਦੁੱਖ ਸੁੱਖ ਦੀਆਂ ਆਪਾਂ ਗੱਲਾਂ ਕਰ ਲੈਂਦੇ ਹਾਂ, ਕੋਈ ਕੱਲ੍ਹ ਨੂੰ ਨਵਾਂ ਹੋਰ ਵਲੋਗ ਬਣਾਵਾਂਗੇ। ਬਣਾਉਣ ਨੂੰ ਬਹੁਤ ਜੀਅ ਕਰਦਾ, ਕੁਛ ਤਾਂ ਗਰਮੀ ਆ ਹੈ ਨਾ, ਕੁਛ ਆਪਦੀ ਸਿਹਤ ਜਿਹੀ ਨਹੀਂ ਠੀਕ ਹੈਗੀ, ਤਾਂ ਕਰਕੇ ਆਪਾਂ ਬਣਾ ਨਹੀਂ ਪਾਉਂਦੇ ਹੈ ਨਾ। ਸਿਹਤ ਠੀਕ ਹੋ ਗਈ, ਆਪਾਂ ਦੇਖੋ ਵਧੀਆ ਵਲੋਗ ਲੈ ਕੇ ਆਇਆ ਕਰਾਂਗੇ, ਵਧੀਆ ਗੱਲਾਂ ਬਾਤਾਂ। ਅਤੇ ਇੰਨੀਆਂ ਅੱਜ ਆਪਾਂ ਗੱਲਾਂ ਬਾਤਾਂ ਸੁਣਾਉਣੀਆਂ ਸੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।